ਕਿਵੇਂ ਲੱਗਦਾ ਹੈਗਾ। ਹੁਣ ਆਪਾਂ ਇਹ ਸਾਡੀਆਂ ਪੀਆਰ ਦੀਆਂ ਵੈਰਾਈਟੀਆਂ ਹੈਗੀਆਂ, ਸਰਕਾਰ ਨੇ ਸਮਾਂ ਦਿੱਤਾ ਹੈਗਾ ਇਹ ਕਰਨੀ ਆ। ਤੇ ਪਾਣੀ ਦੀ ਮਾਤਰਾ ਜਿਹੜੀ ਹੈਗੀ ਉਹ ਜ਼ਰੂਰ ਆ ਖਿਆਲ ਤੇ ਆਪਾਂ ਪਾਣੀ ਘੱਟ ਲਾਉਣੇ ਆ, ਦੋ ਸੌ ਲੀਟਰ ਪਾਣੀ ਜ਼ਰੂਰ ਚਾਹੀਦਾ ਸਪਰੇਅ ਦਾ, ਉਹ ਜ਼ਰੂਰ ਰੱਖਿਓ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸੁੱਕੀ ਬਿਜਾਈ ਤੋਂ, ਗਿੱਲੀ ਬਿਜਾਈ ਆਪਾਂ ਕੱਲ੍ਹ ਵਾਲੀ ਕਰ ਲੈਂਦੇ ਆ, ਉਹ ਇਹਨੂੰ ਇੱਕੀ ਦਿਨਾਂ ਬਾਅਦ ਹੈਗੀ ਆਪਾਂ ਚਾਹੇ ਅੱਧਾ ਲਾਈਏ ਪਾਣੀ ਬਾਹਰ ਸਾਰਾ ਥੱਲੇ ਜਾਂਦਾ ਉਹਨੂੰ ਰੋਕ ਸਕਦਾ।
ਹਾਂਜੀ, ਨਾਲ ਹਾਂਜੀ, ਸਾਹਮਣੇ ਹਾਂ ਆ ਜੀ,
ਉਹ ਇਹ ਜਿਹੜਾ ਕੱਲ੍ਹ ਵਾਲਾ ਹੈਗਾ ਭਾਰੀਆਂ ਜ਼ਮੀਨਾਂ 'ਚ ਕਰੀਏ ਤੇ ਆਪਾਂ ਇਹਨੂੰ ਜਿਹੜਾ ਇੱਕੀ ਦਿਨਾਂ ਬਾਅਦ ਹੈਗੀ ਆ ਪਾਣੀ ਜਿਹੜੀ ਹੈਗੀ ਆ ਉਹ ਲਾਉਣਾ।
ਕਰੋ ਜੀ।
ਉਸ ਤੋਂ ਬਾਅਦ ਬੋਰਨ ਸਾਰਾ ਜਿਹੜਾ ਝੋਨੇ ਦਾ ਪਾ ਦਾਂਗੇ।
ਆ ਜਾਓ।
ਉਸ ਤੋਂ ਪਹਿਲਾਂ ਆਪਾਂ ਗਰਾਊਂਡ ਗੋਲਡ ਕਰਦੇ ਰਹਿੰਦੇ ਹਾਂ, ਸੌ ਐਮ ਐਲ ਹੈਗੀ ਆ। ਇਹ ਇਹ ਦਵਾਈਆਂ ਜਿਹੜੀਆਂ ਕਾਪੂ ਪੰਜ ਸੌ ਜੇ ਆਪਾਂ ਇਹਨਾਂ ਦਵਾਈਆਂ ਉਸ ਟਾਈਮ ਤੇ ਭੁੱਲ ਜਾਂਦੇ ਹਾਂ, ਉਸ ਤੋਂ ਬਾਅਦ ਆਪਣੇ ਘਰ ਖੇਤ ਵਿੱਚ
ਪਿੰਡ ਨਵਾਂ ਕਿਲਾ।
ਨਰਮਾ ਸਿੰਘ ਪਿੰਡ। ਗੁਜ਼ਾਰਿਸ਼ ਵੀ ਕਰੂੰਗਾ ਕਿ ਤੁਸੀਂ ਅੱਜ ਜਿਹੜੀ ਹੈਗੀ ਹੈ ਸਬਜ਼ੀ ਦੀ ਕਿੱਟ ਆਪਦੀ ਜ਼ਰੂਰ ਘਰੇ ਲੈ ਕੇ ਜਾਣੀ ਹੈ ਤੇ ਬੀਜਣੀ ਜ਼ਰੂਰ ਹੈ। ਕਿਸਾਨ ਵੀਰੋ, ਡਾਕਟਰ ਸਾਹਿਬ ਦੇ ਲੈਕਚਰ ਦੇ ਵਿੱਚੋਂ ਪਹਿਲਾ ਸਵਾਲ ਇਹ ਹੈ ਕਿ
ਥੱਲੇ ਆ ਜਾਓ ਜੀ ਸਰ।
ਜਗਜੀਤ ਸਿੰਘ ਪਿੰਡ ਵਾੜਾ ਭਾਈ ਕਾ ਜੀ। ਤੇ ਇੱਕ ਕਿਸਾਨ ਵੀਰੋ ਦੂਜਾ ਸਵਾਲ ਹੈ ਕਿ ਆਪਾਂ ਨਰਮੇ ਦੀ ਬਿਜਾਈ ਕਿਹੜੀ ਤਰੀਕ ਤੋਂ ਕਿਹੜੀ ਤਰੀਕ ਤੱਕ ਕਰਨੀ ਹੈ ਤੇ ਕਿਹੜੀ ਤਰੀਕ ਤੋਂ ਬਾਅਦ ਨਹੀਂ ਕਰਨੀ।
ਅਪ੍ਰੈਲ ਦੇ ਮਹੀਨੇ ਵਿੱਚ ਕਰਨੀ ਹੈ ਜ਼ਰੂਰੀ ਹੈ।
ਕੰਟਰੋਲ ਹੈਗੀਆਂ। ਇਹ ਜਿਹੜੀਆਂ ਦਵਾਈਆਂ ਹੈਗੀਆਂ, ਇਹ ਆਪਾਂ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਵਿੱਚ ਝੋਨੇ ਦੀ ਬੁਆਈ ਤੋਂ ਬਾਅਦ ਕਰ ਸਕਦੇ ਹਾਂ। ਜਦੋਂ ਅਸੀਂ ਬਾਅਦ ਕਰਾਂਗੇ ਤਾਂ ਉਦੋਂ ਜਿਹੜਾ ਹੈਗਾ ਝੋਨਾ ਦੇ ਜਿਹੜੇ ਮਸ਼ੀਨ ਹੈਗੇ ਆ ਉਹ ਆਪ ਦੇ ਲੰਘ ਜਾਂਦੇ ਆ। ਅੱਗੇ ਵੀ ਡਾਕਟਰ ਸਾਹਿਬ ਨੇ।
ਅ, Ramandeep Singh, chairman market committee, ਸਾਡੇ ਪਹੁੰਚ ਚੁੱਕੇ ਨੇ, ਉਹਨਾਂ ਨੂੰ ਜੀ ਆਇਆਂ।
ਨਾਲ ਜੁੜੋਗੇ ਤੇ ਤੁਹਾਨੂੰ ਹਰ ਕੀੜੇ ਮਕੌੜੇ ਦੀ ਜਿਹੜੀ, ਜੇ ਇਹਦੇ ਵਿੱਚ ਗੁਲਾਬੀ ਸੁੰਡੀ ਦੇ ਪਤੰਗੇ ਆ ਜਾਂਦੇ ਆ ਤੇ ਤੁਸੀਂ ਫਿਰ ਕੰਡੀਸ਼ਨ ਨੇ ਸਾਡੀਆਂ ਜਿਹੜੀਆਂ ਹਾਲਾਤ ਨੇ ਉਹਦੇ ਵਾਸਤੇ ਉਹ ਆ ਫੇਸਬੁੱਕ ਤੇ WhatsApp ਤੇ ਆ ਚੱਲ ਰਿਹਾ ਕਿ ਫੋਰ ਜੀ ਆ ਗਿਆ, ਫਾਈਵ ਜੀ ਆ ਗਿਆ।
ਜਿਹੜੇ ਸਾਡੇ ਅ, ਫਸਲੀ ਜਿਹੜੇ ਕੀੜੇ ਮਕੌੜੇ ਆ, ਉਹ ਮੈਂ ਕਰਨ ਨਹੀਂ ਚਾਹੁੰਦਾ ਵੀ ਕਿਉਂਕਿ ਅਸੀਂ ਤਾਂ ਖੇਤੀ ਕਿੱਤੇ ਨਾਲ ਜੁੜੇ ਹੋਏ ਆ। ਅ, ਪਿਛਲੇ ਇੱਕ ਸਮੇਂ ਵਿੱਚ ਵੇਖਣ ਵਿੱਚ ਆਇਆ ਵੀ
ਹੈਗੀ ਹੈ ਸਬਜ਼ੀ ਦੀ ਕਿੱਟ ਆਪਦੀ ਜ਼ਰੂਰ ਘਰੇ ਲੈ ਕੇ ਜਾਣੀ ਹੈ ਤੇ ਬੀਜਣੀ ਜ਼ਰੂਰ ਹੈ।
ਥੱਲੇ ਆ ਜਾਓ ਜੀ ਸਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਅ, ਸਰ ਅ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜੋ ਅ, ਕਿਸਾਨ ਨਾਲ ਰਿਲੇਟਡ ਅੱਜ ਆਯੋਜਿਤ ਮੇਲਾ ਕੀਤਾ ਗਿਆ ਹੈ, ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ ਹਨ? ਤੇ ਸ- ਸੰਧਵਾਂ ਸਾਹਿਬ ਜੀ ਆਏ ਸਨ, ਕੀ ਕੀ ਸਮੱਸਿਆ ਸੁਣੀਆਂ ਗਈਆਂ, ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਜੀ?
ਤੇ ਜਿਹੜਾ ਅੱਜ ਖੇਤੀਬਾੜੀ ਵਿਭਾਗ ਵੱਲੋਂ ਕਿਸਾਨ ਸਿਖਲਾਈ ਕੈਂਪ ਲਾ- ਲਾਇਆ ਗਿਆ, ਇਸ ਵਿੱਚ ਕਿਸਾਨਾਂ ਲਈ ਆਉਣ ਵਾਲੇ ਸਮੇਂ ਸਾਉਣੀ ਦੀਆਂ ਫਸਲਾਂ ਸੰਬੰਧੀ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ, ਜਿਹਦੇ ਵਿੱਚ ਝੋਨੇ ਦੀ, ਨਰਮੇ ਦੀ ਆਦਿ ਜਾਣਕਾਰੀ ਦਿੱਤੀ ਗਈ ਹੈ। ਇਸ ਮੇਲੇ ਰਾਹੀਂ ਅਸੀਂ ਕਿਸਾਨਾਂ ਨੂੰ ਤਕਨੀਕੀ ਜਾਣਕਾਰੀ ਜਿਹੜੀ ਯੂਨੀਵਰਸਿਟੀ ਦੁਆਰਾ ਰਿਸਰਚ ਕੀਤੀ ਜਾਂਦੀ ਹੈ, ਉਹ ਕਿਸਾਨਾਂ ਤੱਕ ਪੁੱਜਦੀ ਕਰਦੇ ਹਾਂ, ਤਾਂ ਜੋ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਤੇ ਕਿਸਾਨਾਂ ਨੇ ਇਸ ਮੇਲੇ ਦਾ ਭਰਪੂਰ ਫਾਇਦਾ ਉਠਾਇਆ। ਇੱਥੇ ਸਰਦਾਰ ਸੰਧਵਾਂ ਸਾਹਿਬ, ਸਪੀਕਰ ਪੰਜਾਬ ਆਏ ਸੀਗੇ।
ਫ਼ਰੀਦਕੋਟ ਵਿੱਚ ਬਹੁਤ ਹੀ ਸੋਹਣੇ ਕਾਰਜਕ੍ਰਮ ਕੀਤੇ ਜਾ ਰਹੇ ਹਨ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਵੇਂ ਖੇਤੀਬਾੜੀ ਨਾਲ ਰਿਲੇਟਡ ਇਹ ਬਹੁਤ ਸੋਹਣਾ ਇੱਥੇ ਮੇਲਾ ਲਗਾਇਆ ਗਿਆ, ਜਿਸ ਸਿਖਲਾਈ ਕੈਂਪ ਜਿਹਨੂੰ ਕਹਿ ਸਕਦੇ ਹਾਂ। ਇਹ ਖੁਸ਼ੀ ਦੀ ਗੱਲ ਹੈ। ਮਾਨਯੋਗ ਅ, ਅ, ਸਤਿਕਾਰਯੋਗ ਸਾਡੇ ਨਾਲ ਅ, ਸੰਧਵਾਂ ਸਾਹਿਬ ਸਪੀਕਰ ਸੀ, ਜ਼ਿਆਦਾ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ। ਅ, ਸਰ ਸਤਿ ਸ਼੍ਰੀ ਅਕਾਲ। ਸਰ, ਅੱਜ ਕਿਸਾਨਾਂ ਨੂੰ ਰਿਲੇਟਡ ਉਹਨਾਂ ਦੀ ਸਮੱਸਿਆਵਾਂ ਸੁਣੀਆਂ ਗਈਆਂ, ਤੁਹਾਡਾ ਕੀ ਕਹਿਣਾ ਸਰ?
ਅ, ਦੇਖੋ, ਇਹ ਪ- ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਸਾਡੇ ਖੇਤੀਬਾੜੀ ਵਿਭਾਗ ਦਾ, ਸਾਡੇ ਚੀਫ ਸਾਹਿਬ ਦਾ, ਐਗਰੀਕਲਚਰ ਯੂਨੀਵਰਸਿਟੀ ਦਾ, ਜਿਨ੍ਹਾਂ ਨੇ ਕਿਸਾਨ ਸਿਖਲਾਈ ਕੈਂਪ ਲਾਇਆ। ਔਰ ਇੱਥੇ ਅ, ਕਿਸਾਨਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਪ੍ਰੋਬਲਮ ਆਉਂਦੀਆਂ, ਜਿਹੜੀਆਂ ਕਿ ਪ੍ਰੋਪਰ ਗਾਈਡੈਂਸ ਤੋਂ ਬਿਨਾਂ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੀਆਂ, ਉਹਨਾਂ ਦਾ ਸੋਲਵ ਉਹਨਾਂ ਦਾ ਸੋਲੂਸ਼ਨ ਇੱਥੇ ਹੀ ਮਿਲ ਜਾਂਦਾ। ਵੱਡੇ ਵੱਡੇ ਡਾਕਟਰ ਆਪਣੇ ਵੱਡੇ ਵੱਡੇ ਡਾਕਟਰ ਆਪਣੇ ਜਿਹੜੇ ਸੋਲੂਸ਼ਨ ਹੈ ਸੋਲੂਸ਼ਨ ਹੈ ਉਹ ਮੀਡੀਆ ਨੂੰ ਉਹ ਮੀਡੀਆ ਦੇ ਰਾਹੀਂ ਲੋਕਾਂ ਨੂੰ ਡਾਇਰੈਕਟਲੀ ਦਿੰਦੇ ਆ।
ਅ, ਇੱਕ ਕਿਸਾਨ ਵੀਰ ਦੀ ਜਿਹੜੀ ਪਲੈਟੀਨਾ ਦੀ ਚਾਬੀ ਗਵਾਚੀ ਹੈ, ਜੇ ਕਿਸੇ ਕਿਸਾਨ ਵੀਰ ਤੋਂ ਜਾਵੇ ਉਹ ਫਿਰ ਸਾਡੀ ਸਟੇਜ ਤੇ।
ਸੋ ਇਹ ਬਹੁਤ ਵਧੀਆ। ਔਰ ਬ- ਮੇਰੇ ਵੱਲੋਂ ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਗਈ ਵੀ ਆਪਾਂ ਹੁਣ ਆਪਦੀ ਜਿਹੜੀ ਪ੍ਰੋਡਿਊਸ ਆ, ਸਾਡੀਆਂ ਜਿਹੜੀਆਂ ਫਸਲਾਂ, ਉਹਨਾਂ ਦੀ ਪ੍ਰੋਸੈਸਿੰਗ ਵੱਲ ਵੀ ਧਿਆਨ ਦਈਏ, ਕਿਉਂਕਿ ਜਿਹੜੇ ਵੱਡੇ ਵੱਡੇ ਕਾਰਪੋਰੇਟ ਆ, ਉਹ ਪੰਜਾਬ ਵੱਲ ਲਲਚਾਈਆਂ ਅੱਖਾਂ ਨਾਲ ਦੇਖ ਰਹੇ ਆ। ਤੇ ਜੇ ਉਹ ਪ੍ਰੋਸੈਸਿੰਗ ਕਰਨਾ ਚਾਹੁੰਦੇ ਇੱਥੇ ਆ ਕੇ, ਤੇ ਆਪਾਂ ਹੀ ਕਰ ਲਈਏ। ਆਪਾਂ ਆਪਣੇ ਪੰਜਾਬ ਨੂੰ ਤਕੜਾ ਕਰ ਲਈਏ, ਆਪਦੇ ਬੱਚਿਆਂ ਨੂੰ ਤਕੜਾ ਕਰ ਲਈਏ, ਆਪਣੇ ਬੱਚਿਆਂ ਨੂੰ ਇੱਥੇ ਰੱਖੀਏ, ਬਾਹਰ ਨਾ ਜਾਣਾ ਪਵੇ ਉਹਨਾਂ ਨੂੰ। ਸੋ ਅ, ਮੇਰੀ ਗੱਲ ਨੂੰ ਸਾਡੇ ਸਾਥੀਆਂ ਨੇ ਸੁਣਿਆ ਵੀ ਬਹੁਤ ਵਧੀਆ ਤੇ ਆਉਂਦੇ ਦਿਨਾਂ 'ਚ ਅਸੀਂ ਇੱਥੇ ਇੱਕ ਵਧੀਆ ਪ੍ਰੋਸੈਸਿੰਗ ਯੂਨਿਟ ਵੀ ਲਾਵਾਂਗੇ।
Thank you sir.
Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਡਿਸਟ੍ਰਿਕਟ ਫ਼ਰੀਦਕੋਟ ਬਾਬਾ ਫਰੀਦ ਦੀ ਪਾਵਨ ਗੋਸ਼ੋ ਧਰਤੀ 'ਚ ਬੈਠੇ ਆ। ਇੱਥੇ ਹਮੇਸ਼ਾ ਹੀ ਕਿਸਾਨ ਆਯੋਜਿਤ ਮੇਲੇ ਲੱਗਦੇ ਆ ਰਹੇ ਹਨ। ਅੱਜ ਵੀ ਕਿਸਾਨੀ ਨਾਲ ਰਿਲੇਟਡ ਸਿਖਲਾਈ ਆਯੋਜਿਤ ਮੇਲਾ ਲੱਗਿਆ ਗਿਆ ਹੈ ਖੇਤੀਬਾੜੀ ਵਿਭਾਗ ਵਿੱਚ। ਸਾਡੇ ਨਾਲ ਹਨ ਆਮ ਆਦਮੀ ਪਾਰਟੀ ਦੇ ਸੀਨੀਅਰ ਆਪ ਆਗੂ, ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਅੱਜ ਇਹ ਕਿਸਾਨ ਆਯੋਜਿਤ ਮੇਲਾ ਲੱਗਿਆ ਗਿਆ ਸਿਖਲਾਈ ਕੈਂਪ ਦੇ ਆਯੋਜਿਤ, ਤੁਹਾਡਾ ਕੀ ਕਹਿਣਾ ਹੈ?
ਸਾਡੇ ਅੱਜ ਫ਼ਰੀਦਕੋਟ ਦੇ ਵਿੱਚ ਕਿਸਾਨ ਸਿਖਲਾਈ ਆਯੋਜਿਤ ਮੇਲਾ ਜਿਹੜਾ ਲੱਗਿਆ ਗਿਆ, ਬੜੀ ਖੁਸ਼ੀ ਦੀ ਗੱਲ ਹੈ। ਸਾਡੇ ਪਹਿਲਾਂ ਵੀ ਮੇਲੇ ਲੱਗਦੇ ਨੇ, ਕਿਸਾਨਾਂ ਨੂੰ ਸੰਬੋਧਨ ਕੀਤਾ ਜਾਂਦਾ, ਆਉਣ ਵਾਲੇ ਸਮੇਂ-ਸਮੇਂ ਦੀਆਂ ਫਸਲਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਸਾਨੂੰ ਇਸ ਬਾਰੇ ਬੜੀ ਖੁਸ਼ੀ ਹੁੰਦੀ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਪ੍ਰਸ਼ਾਸਨ ਵੱਧ ਤੋਂ ਵੱਧ ਮੇਲੇ ਲਗਾਏ। ਜਿਹੜੀ ਅੱਜ ਅੱਜ ਕੱਲ੍ਹ ਦੀ ਜੋ ਪੀੜ੍ਹੀ ਹੈ, ਜਨਰੇਸ਼ਨ ਹੈ, ਉਹ ਭੁੱਲਦੀ ਜਾ ਰਹੀ ਹੈ। ਸਾਡੇ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ, ਉਤਰਾਅ ਚੜ੍ਹਾਅ ਆ ਰਹੇ ਨੇ। ਸੋ ਸਾਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਮੇਲੇ ਲੱਗਣ, ਜੋ ਅੱਜ ਦੀ ਜਨਰੇਸ਼ਨ ਹੈ ਉਹਨਾਂ ਦੇ ਹਿਸਾਬ ਨਾਲ ਖੇਤੀਬਾੜੀ ਕਰਨ ਤੇ ਹੋਰ ਪ੍ਰਫੁੱਲਤ ਹੋਣ, ਕਿਸਾਨਾਂ ਨੂੰ ਵੱਧ ਤੋਂ ਵੱਧ ਮੁਨਾਫਾ ਮਿਲੇ। ਇਸ ਕਰਕੇ ਕਿਸਾਨ ਆਯੋਜਿਤ ਮੇਲਾ ਜੋ ਸਿਖਲਾਈ ਲਗਾਇਆ ਗਿਆ, ਬੜੀ ਖੁਸ਼ੀ ਦੀ ਗੱਲ ਹੈ।
ਜਿਵੇਂ ਕਿ ਤੁਸੀਂ ਦੇਖਿਆ ਸੁਣਿਆ, ਕਿਸਾਨੀ ਨਾਲ ਰਿਲੇਟਡ ਇਹੋ ਜਿਹੇ ਮੇਲੇ ਲੱਗਦੇ ਰਹਿਣ। ਤੁਸੀਂ ਦੇਖ ਸਕਦੇ ਹੋ ਪਿੱਛੇ ਬਹੁਤ ਹੀ ਸੋਹਣੀਆਂ ਅ, ਅ, ਮਤਲਬ ਕਿ ਨੁਮਾਇਸ਼ਾਂ ਲਗਾਈਆਂ ਗਈਆਂ ਹਨ। ਸਾਰੀਆਂ ਖੇਤੀ ਨਾਲ ਰਿਲੇਟਡ ਹੀ ਹਨ ਸਾਰੀਆਂ। ਇਹ ਦਿਖਾਇਆ ਗਿਆ ਪੰਜਾਬੀ ਵਿਰਾਸਤ ਕਰਮੇ ਤੇ ਵੀ ਲੱਗਿਆ ਗਿਆ ਹੈ, ਪਸ਼ੂ ਪਾਲਣ ਵਿਭਾਗ ਵੱਲੋਂ ਵੀ ਲਗਾਈ ਗਈ ਹਨ, ਹੋਰ ਵੀ ਹਰਬਲ ਚੀਜ਼ਾਂ ਲਗਾਈਆਂ ਗਈਆਂ ਹਨ ਤਾਂ ਕਿ ਕਿਸਾਨਾਂ ਨੂੰ ਵੀ ਕੁਝ ਸਿੱਖਣ ਨੂੰ ਮਿਲੇ, ਨਵੇਂ ਨਵੇਂ ਬੀਜੇ ਤਕਨੀਕ ਬਾਰੇ ਪਤਾ ਲੱਗੇ ਅਤੇ ਇਹਨਾਂ ਦੀ ਸਮੱਸਿਆ ਪ੍ਰੋਬਲਮ ਸੁਣਨ ਲਈ ਅ, ਵਿਧਾਇਕ ਵੀ ਆਏ ਹਨ, ਐਮਐਲਏ ਗੁਰਦੇਵ ਸਿੰਘ ਸੇਖੋਂ, ਸਪੀਕਰ ਸਾਹਿਬ ਸੰਧਵਾਂ ਜੀ ਵੀ ਆਏ ਹਨ, ਜੋ ਕਿ ਇੱਥੇ ਆਯੋਜਿਤ ਕਰ ਰਹੇ ਹਨ, ਆਪਣੇ ਕਿਸਾਨਾਂ ਨੂੰ ਸੰਬੋਧਨ ਵੀ ਕਰ ਰਹੇ ਹਨ। ਅੱਗੇ ਦੀ ਜਾਣਕਾਰੀ ਅਸੀਂ ਦਿੰਦੇ ਰਹਾਂਗੇ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।